ਹਾਂਜੀ, ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਸਾਡੇ YouTube channel ਤੇ ਆਪ ਜੀ ਦਾ ਸਵਾਗਤ ਹੈ। ਤੇ ਅੱਜ ਦਾ ਆਪਣਾ ਵਿਸ਼ਾ ਹੈ B C ਦੇ ਸਰਟੀਫਿਕੇਟ ਬਾਰੇ ਕਿ ਇੱਕ ਸਰਕਾਰੀ ਮੁਲਾਜ਼ਮ ਹੈ, ਉਹ B C certificate ਬਣਵਾ ਸਕਦੇ ਨੇ? ਜੇ ਬਣਵਾ ਸਕਦੇ ਨੇ ਤਾਂ ਕਿਹੜੇ ਕਿਹੜੇ ਸਰਕਾਰੀ ਮੁਲਾਜ਼ਮ ਬਣਵਾ ਸਕਦੇ ਨੇ, ਤੇ B C creamy layer ਤੇ ਨਾਨ ਕਰੀਮੀ ਲੇਅਰ ਦਾ ਰੌਲਾ ਕੀ ਹੈ, ਤੇ ਤੁਸੀਂ ਇਹਦੇ ਲਈ ਐਲੀਜੀਬਲ ਹੈਗੇ ਹੋ ਜਾਂ ਨਹੀਂ। ਸਭ ਤੋਂ ਪਹਿਲਾਂ ਸ਼ੋਰਟ ਵੀਡੀਓ 'ਚ ਦੱਸਾਂਗੇ ਤੁਹਾਨੂੰ ਕਿ ਤੁਹਾਡੀ ਸੈਲਰੀ ਅੱਠ ਲੱਖ ਤੋਂ ਨੀਚੇ ਹੋਣੀ ਚਾਹੀਦੀ ਹੈ ਜੇ ਤੁਸੀਂ ਨਾਨ ਕਰੀਮੀ ਕਰੀਮੀ ਲੇਅਰ 'ਚ ਆਉਂਦੇ ਹੋ। ਅਤੇ ਜੇਕਰ ਤੁਸੀਂ ਨਾਨ ਕਰੀਮੀ ਲੇਅਰ 'ਚ ਨਹੀਂ ਆਉਂਦੇ, ਤੁਹਾਡੀ ਸੈਲਰੀ ਅੱਠ ਲੱਖ ਤੋਂ ਅੱਪ ਹੈ, ਤਾਂ ਤੁਹਾਨੂੰ ਰਿਜ਼ਰਵੇਸ਼ਨ ਦਾ ਲਾਭ ਨਹੀਂ ਮਿਲ ਸਕਦਾ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਿਕ। ਅਤੇ ਜੇਕਰ ਤੁਸੀਂ ਰਿਜ਼ਰਵੇਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਸਰਟੀਫਿਕੇਟ ਦੇ ਉੱਤੇ ਨਾਨ ਕਰੀਮੀ ਲੇਅਰ ਮੈਂਸ਼ਨ ਹੋਣਾ ਜ਼ਰੂਰੀ ਹੈ B C ਦੇ ਸਰਟੀਫਿਕੇਟ ਦੇ ਵਾਸਤੇ। ਅਤੇ ਇਸ ਲਈ ਸਰਕਾਰ ਨਾਨ ਕਰੀਮੀ ਲੇਅਰ ਦਾ ਸਰਟੀਫਿਕੇਟ ਮੰਗਦੀ ਹੁੰਦੀ ਆ, B C ਦੇ ਸਰਟੀਫਿਕੇਟ 'ਤੇ ਲਿਖਿਆ ਹੋਇਆ ਜਾਂ ਅਲੱਗ ਤੋਂ, ਜਦੋਂ ਤੁਹਾਡੀ ਕਾਉਂਸਲਿੰਗ ਹੁੰਦੀ ਆ। ਅਤੇ ਹੁਣ ਆਪਾਂ ਦੇਖਦੇ ਹਾਂ ਵੀ ਤੁਸੀਂ ਕੀ ਐਲੀਜੀਬਲ ਹੈਗੇ ਹੋ ਜਾਂ ਨਹੀਂ ਹੈਗੇ। ਦੇਖੋ, ਜੇਕਰ ਕੋਈ EMPLOYE ਡਾਇਰੈਕਟਲੀ ਏ ਗ੍ਰੇਡ ਜਾਂ ਬੀ ਗ੍ਰੇਡ ਦੀ ਨੌਕਰੀ 'ਤੇ ਜੁਆਇਨ ਹੋਇਆ ਹੈ ਨਾ, ਤਾਂ ਉਹ ਐਲੀਜੀਬਲ ਨਹੀਂ ਹੁੰਦਾ ਹੈਗਾ B C ਦਾ ਨਾਨ ਕਰੀਮੀ ਲੇਅਰ ਸਰਟੀਫਿਕੇਟ ਬਣਵਾਉਣ ਦੇ ਲਈ ਜਾਂ B C ਦਾ ਲਾਭ ਲੈਣ ਲਈ, ਹੈ ਨਾ, ਰਿਜ਼ਰਵੇਸ਼ਨ ਦਾ, ਕਿਉਂਕਿ ਉਹ ਡਾਇਰੈਕਟਲੀ ਅਪੁਆਇੰਟਡ ਆ। ਜੇਕਰ ਤੁਹਾਡੀ ਵਾਈਫ, ਭਾਵੇਂ ਤੁਸੀਂ ਡਾਇਰੈਕਟਲੀ ਅਪੁਆਇੰਟਡ ਹੈਗੇ ਹੋ, ਪਰ ਤੁਹਾਡੀ ਵਾਈਫ ਨੂੰ ਤੁਸੀਂ ਜੋਬ ਦਿਵਾਉਣਾ ਚਾਹੁੰਦੇ ਹੋ, ਤਾਂ ਉਸ ਦੇ ਵਿੱਚ ਤੁਹਾਡੀ ਸੈਲਰੀ ਨਹੀਂ ਦੇਖੀ ਜਾਏਗੀ, ਤੁਹਾਡੀ ਵਾਈਫ ਦੇ ਮਾਤਾ ਪਿਤਾ ਦੀ ਸੈਲਰੀ ਦੇਖੀ ਜਾਏਗੀ, ਕਿਉਂਕਿ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਨੇ ਕੀਤਾ, ਉਹ ਕਿਹੋ ਜਿਹੇ ਹਾਲਾਤ 'ਚ ਜੀਏ ਨੇ, ਹੈ ਨਾ, ਅਤੇ ਹੁਣ ਮਤਲਬ ਉਹਨਾਂ ਦੇ ਕੀ ਸਾਧਨ ਨੇ ਜਾਂ ਜੋ ਵੀ ਸਿਸਟਮ ਹੈ, ਉਹ ਸਾਰਾ ਦੇਖਿਆ ਜਾਊਗਾ। ਮਸਟ ਇਹੀ ਆ ਕਿ ਅੱਠ ਲੱਖ ਤੋਂ ਤੁਹਾਡੀ ਸੈਲਰੀ ਆਪਣੀ ਹੋਣੀ ਚਾਹੀਦੀ, ਤਾਂ ਹੀ ਤੁਹਾਡਾ ਜੋ ਨਾਨ ਕਰੀਮੀ ਲੇਅਰ ਦਾ ਸਰਟੀਫਿਕੇਟ ਹੋਣਾ ਚਾਹੀਦਾ। ਭਾਵੇਂ ਤੁਸੀਂ ਮਜ਼ਦੂਰੀ ਵਗੈਰਾ ਕਰਦੇ ਹੋ ਜਾਂ ਕੁਛ ਹੋ ਕਿੱਤਾ ਕਰਦੇ ਹੋ ਆਪਣਾ ਪਿਤਾ ਪੁਰਖੀ, ਤਾਂ ਉਹਦੇ ਵਿੱਚ ਤੁਹਾਨੂੰ ਕੋਈ ਮੁਸੀਬਤ ਜਾਂ ਪ੍ਰੋਬਲਮ ਫੇਸ ਕਰਨੀ ਨਹੀਂ ਪੈ ਸਕਦੀ। ਬਟ ਜੇਕਰ ਤੁਸੀਂ ਕੋਈ ਪ੍ਰੋਫੈਸ਼ਨਲ ਬਿਜ਼ਨਸਮੈਨ ਹੋ, ਕੋਈ ਲੋਇਰਸ ਹੋ, ਡਾਕਟਰਸ ਹੋ, ਇੱਦਾਂ ਦਾ ਕੋਈ ਤੁਹਾਡਾ ਕਿੱਤਾ ਹੈਗਾ, ਤਾਂ ਤੁਹਾਨੂੰ ਅੱਠ ਲੱਖ ਵਾਲੀ ਪ੍ਰੋਬਲਮ ਜਿਹੜੀ ਉਹ ਫੇਸ ਕਰਨੀ ਪੈ ਸਕਦੀ ਹੈ, ਹੈ ਨਾ। ਅਤੇ ਇਹ ਸੀਗੀਆਂ ਹਦਾਇਤਾਂ। ਅੱਠ ਲੱਖ ਤੋਂ ਮਿਨੀਮਮ ਤੁਹਾਡੀ ਤੁਹਾਡੀ ਆਮਦਨ ਜੋ ਹੋਣੀ ਚਾਹੀਦੀ ਆ, ਅਤੇ ਇਹ ਮਸਟ ਆ, ਕਿਉਂਕਿ ਜੇ ਤੁਸੀਂ ਰਿਜ਼ਰਵੇਸ਼ਨ ਦਾ ਲਾਭ ਲੈਣਾ ਤਾਂ ਤੁਹਾਡੀ ਅੱਠ ਲੱਖ ਤੋਂ ਮਿਨੀਮਮ ਆਮਦਨ ਹੋਣੀ ਚਾਹੀਦੀ ਆ, ਨਹੀਂ ਤੁਸੀਂ ਜਨਰਲ ਕੈਟਾਗਰੀ ਦੇ ਵਿੱਚ ਹੀ ਕਾਊਂਟ ਹੋਵੋਗੇ। ਇਹ ਤੁਸੀਂ ਫੋਰਮ ਭਰਨ ਵੇਲੇ ਵੀ ਧਿਆਨ ਰੱਖਣਾ ਅਤੇ ਆਪਣਾ ਸਭ ਤੋਂ ਪਹਿਲਾਂ ਨਾਨ ਕਰੀਮੀ ਲੇਅਰ ਦਾ ਸਰਟੀਫਿਕੇਟ ਹੀ ਬਣਵਾਉਣਾ, ਹੈ ਨਾ, ਜਿਹੜੇ ਜਿਹੜੇ ਵੀ ਅੱਠ ਲੱਖ ਤੋਂ ਮਿਨੀਮਮ ਆਮਦਨ 'ਚ ਆਉਂਦੇ ਨੇ। ਤਾਂ ਹੀ ਹਮੇਸ਼ਾ B C ਦਾ ਸਰਟੀਫਿਕੇਟ ਬਣਾਉਂਦੇ ਹੋਏ ਪਟਵਾਰੀ ਤੋਂ ਰਿਪੋਰਟ ਹੁੰਦੀ ਆ ਵੀ ਇਹਨਾਂ ਦੀ ਆਮਦਨ ਕਿੰਨੀ ਆ, ਐਮ ਸੀ ਤੋਂ ਹੁੰਦੀ ਆ, ਅਤੇ ਤੁਹਾਡੇ ਵੱਲੋਂ ਵੀ ਸਵੈ ਘੋਸ਼ਣਾ ਲਿਆ ਜਾਂਦਾ, ਤਾਂ ਜੋ ਤੁਹਾਡਾ ਨਾਨ ਕਰੀਮੀ ਲੇਅਰ ਦਾ ਸਰਟੀਫਿਕੇਟ ਬਣਾ ਕੇ ਤੁਸੀਂ B C category ਦਾ ਲਾਭ ਲੈਣ ਲਈ ਐਲੀਜੀਬਲ ਹੋ ਸਕੋ। ਤੇ ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਆ ਕਿ ਜੇਕਰ ਤੁਸੀਂ ਸੀ ਜਾਂ ਡੀ ਗਰੁੱਪ ਤੋਂ ਪ੍ਰਮੋਟ ਹੋ ਹੋ ਕੇ ਬੀ ਜਾਂ ਏ ਚ ਆਏ ਹੋ, ਤਾਂ ਤੁਹਾਡਾ ਉਹ ਨਹੀਂ ਦੇਖਿਆ ਜਾਵੇਗਾ ਡਾਇਰੈਕਟਲੀ ਏ ਬੀ ਗ੍ਰੇਡ 'ਤੇ ਅਪੁਆਇੰਟਮੈਂਟ ਵਾਲਾ। ਇਸ ਦੇ ਲਈ ਮਸਟ ਹੈਗਾ ਕਿ ਤੁਹਾਡੀ ਆਮਦਨ ਅੱਠ ਲੱਖ ਤੋਂ ਪਲੱਸ ਨਹੀਂ ਹੋਣੀ ਚਾਹੀਦੀ ਬਸ। ਜੇ ਤੁਹਾਡੀ ਅੱਠ ਲੱਖ ਟੱਪ ਰਹੀ ਹੈ ਤਾਂ ਤੁਸੀਂ ਫਿਰ ਵੀ ਐਲੀਜੀਬਲ ਨਹੀਂ ਹੋਵੋਗੇ। ਤੇ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਜਾਣਕਾਰੀ, ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।